ਲੈ ਵੀ ਤੁਹਾਨੂੰ ਮੈਂ ਇੱਕ ਨਵੀਂ ਚੀਜ਼ ਦਿਖਾਨੀ ਆ।
ਅਧੂਰੇ ਆ ਗਏ
ਅੱਜ ਤੱਕ ਵੈਸੇ ਮੈਂ ਦੇਖੀ ਨਹੀਂ ਸੀ, ਮੈਂ ਪਹਿਲੀ ਵਾਰੀ ਦੇਖੀ ਆ ਹਨਾ।
ਮੈਂ ਵੀ।
ਪਹਿਲੀ ਵਾਰੀ ਚੀਜ਼ ਇੱਕ ਤੁਹਾਨੂੰ ਦਿਖਾਨੀ ਆ। ਮੈਂ ਹੈਗੀ ਇਸ ਟਾਈਮ ਪਿੰਡ ਘਰਾਚੋਂ ਚ। ਆ ਜਾਓ ਫਿਰ ਦਿਖਾਨੀ ਆ ਕੀ ਆ, ਇੱਥੇ ਨਹੀਂ ਦੱਸਦੀ ਹੈਗੀ।
ਵਾਹ, ਕੀ ਬਾਤ ਹੈ।
ਹੂੰ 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 ਆਹ ਦੇਖੋ, ਇਹ ਮੈਨੂੰ ਕਦੇ ਕਹੀ ਜਾ ਰਹੇ ਨੇ ਕੋਠਾ ਦੇਖੋ ਜੀ ਸਾਡਾ ਕੋਠਾ, ਛੱਤ ਤੇ ਚੜ ਕੇ।
ਭਾਬੀ ਨਹੀਂ ਹੈਗੀ ਅੰਦਰ
ਮੈਨੂੰ ਕੀ ਪਤਾ, ਆਹ ਦੇਖੋ ਪਾਥੀਆਂ ਲਾ ਰਹੀਆਂ ਪਤੰਦਰਾਂ ਨੇ ਇੱਥੇ
ਕਿੱਡੀ ਵਧੀਆ ਚੀਜ਼ ਆ ਇਹ।
ਕੋਠੇ ਦੇ ਉੱਤੇ ਹੈ।
ਹੈ, ਕੋਠੇ ਦੇ ਉੱਤੇ ਪਾਥੀਆਂ ਲਾ ਰਹੀਆਂ ਨੇ। ਇੱਧਰ ਪਾਥੀਆਂ ਦਿਖਾਓ, ਆ ਪਈਆਂ ਨੇ ਜੀ।
ਨਹੀਂ ਜੀ, ਅਜੇ ਘੰਟਾ
ਵਧੀਆ ਲੱਗਿਆ ਵੈਸੇ ਮੈਨੂੰ ਹਨਾ, ਕੋਠੇ ਦਾ ਸਹੀ ਇਸਤੇਮਾਲ ਕੀਤਾ ਹੋਇਆ। ਪਹਿਲਾਂ ਆਂਟੀ ਵਿਚਾਰੀ ਪਤਾ ਨਹੀਂ ਕਿਵੇਂ ਗੋਹਾ ਸੁੱਟਦੀ ਆ ਉੱਪਰ, ਫਿਰ ਪਾਥੀਆਂ ਬਣਾਉਂਦੀ ਆ।
ਵਿੱਚ ਆਇਆ।
ਆ ਜਾ ਆਂਟੀ ਆ ਜਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗੁਹਾਰਾ ਵੀ ਬੰਨ ਲਓ ਇੱਥੇ।
ਗੰਦੇ ਕੱਪੜੇ ਨੇ ਤਾਂ।
ਇਹ ਇਹ ਸਾਡੇ ਆਂਟੀ ਨੇ, ਇਹਨਾਂ ਨੇ ਪੱਥੀਆਂ ਹੋਈਆਂ ਸਾਰੀਆਂ ਪਾਥੀਆਂ। ਵਧੀਆ ਗੱਲ ਹੈ ਜੀ। ਕਿਵੇਂ ਚੜਾਉਂਦੇ ਫਿਰ ਤੁਸੀਂ ਇੰਨਾ ਗੋਹਾ ਉੱਪਰ?
ਸਿਰ ਤੇ ਚੱਕ ਕੇ ਜੀ, ਬੱਠਲ ਚ ਪਾ ਕੇ।
ਥੱਕਦੇ ਨਹੀਂ ਹੈਗੇ?
ਹਾਂ ਨਾ,
ਨਹੀਂ ਜੀ।
ਮੈਂ ਕਹਿੰਦੀ ਆ ਮੱਝ ਮੱਝ ਵੀ ਉਰੀ ਬੰਨ ਲਿਆ ਕਰੋ ਕਿੱਲੇ ਤੇ।
ਥੱਕਣਾ ਕਿੱਥੇ।
ਹੋਰ ਜੀ, ਬੱਚੇ ਤਾਂ ਕਹਿੰਦੇ ਨੇ, ਕਹਿੰਦੇ ਮੱਝ ਵੀ ਕੋਠੇ ਤੇ
ਹੋਰ
ਹੁਣ
ਲੈ ਕੇ ਆਓ।
ਮੱਝ ਵੀ ਕੋਠੇ ਤੇ ਚੜਾ ਲਿਆ ਕਰੋ।
ਤਾਂ ਕੁੱਪ ਕੁੱਪ ਦੀ ਵੀ ਤਿਆਰੀ ਹੈ ਜੀ, ਕੋਠੇ ਤੇ ਲਾਵਾਂਗੇ, ਕੁੱਪ ਦੀ ਤਿਆਰੀ ਹੈ ਜੀ।
ਹੈ, ਲਾ ਲਓ ਲਾ ਲਓ, ਬੰਨ ਲਓ, ਅਗਲੀ ਵਾਰੀ ਇੱਥੇ ਪਾ ਲਿਓ ਗੋਹਾਰਾ।
ਹਾਂ, ਹੋਰ
ਟੋਕਰਾ ਲੈ ਕੇ ਚੜ੍ਹਦੀ ਹੈ ਜੀ ਫਿਰ ਮੈਂ ਪੌੜੀਆਂ।
ਆ ਲੱਕੜੀਆਂ ਲੁਕੜੀਆਂ ਨੇ ਸਾਰੀਆਂ। ਹੋਰ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ।
ਹਾਂਜੀ। ਨਹੀਂ, ਔਖਾ ਨੀ ਲੱਗਦਾ ਜੀ, ਪੇਂਡੂਆਂ ਨੂੰ ਔਖਾ ਨੀ ਲੱਗਦਾ ਜੀ।
ਤੰਦਰੁਸਤ ਨੇ, ਨਹੀਂ ਤਾਂ ਇਸ ਉਮਰ 'ਚ ਤਾਂ ਲੋਕਾਂ ਦੀਆਂ ਲੱਤਾਂ ਹੀ ਗੋਡੇ ਹੀ ਨਵੇਂ ਪੈ ਜਾਂਦੇ ਨੇ। ਆਹ ਦੇਖ ਲਓ ਉੱਤੇ ਗੋਹਾ ਢੋ ਢੋ ਕੇ ਰੋਟੀਆਂ ਬਣਾਉਂਦੇ ਨੇ ਹਨਾ।
ਹਾਂਜੀ ਹਾਂ। ਹੋਰ ਜੀ, ਹਾਂ ਜੀ ਹਾਂ।
ਵਧੀਆ ਗੱਲ ਹੈ, ਵਧੀਆ ਗੱਲ ਹੈ ਜੀ। ਚਲੋ ਵਾਹਿਗੁਰੂ ਮਿਹਰ ਕਰੇ, ਏਦਾਂ ਹੀ ਤੰਦਰੁਸਤੀਆਂ ਬਖਸ਼ੀ ਰੱਖੇ ਹਨਾ।
ਹਾਂਜੀ, ਪਰਮਾਤਮਾ ਵੱਲੋਂ ਕੋਈ ਦੁੱਖ ਨਾ ਆਵੇ ਆਪਾਂ ਨੂੰ।
ਇਹ ਹੈ ਜੀ ਸਾਡਾ ਰੀਅਲ ਪੰਜਾਬ, ਇਹਨੂੰ ਕਹਿ ਸਕਦੇ ਹਾਂ ਅਸੀਂ ਅਸਲੀ ਪੰਜਾਬ ਇਹੀ ਆ ਹੈਨਾ।
ਹਾਂਜੀ।
ਆ ਇੰਨੀ ਦੇਖੋ ਤੁਸੀਂ ਸਾਦਗੀ ਲੋਕਾਂ 'ਚ। ਆ ਦਿਖਾ ਦੋ ਮਾੜੀ ਜੀ ਇੱਧਰ ਕੀ ਕੁਛ ਪਿਆ।
ਹਾਂਜੀ ਹਾਂ। ਹੋਰ ਜੀ।
ਗੁਰੀ ਕੁਰਸੀਆਂ ਚੱਕ ਲੈ
ਨਹੀਂ ਤਾਂ ਅਸੀਂ ਘਰ ਨਾ ਨਾ ਬਸ ਇੱਥੇ ਨਹੀਂ ਬੈਠਣਾ, ਧੁੱਪ 'ਚ ਜਾਂ ਰੜ ਜਾਂਗੇ।
ਅਸੀਂ ਤਾਂ ਵੈਸੇ ਹੀ ਘੁੰਮਾ ਫਿਰਾਂਗੇ।
ਹੁਣ ਧੁੱਪ ਪੈਣ ਲੱਗ
ਤੂੰ ਮਸਲਾ ਇਹ ਕਾ ਘੁਮਾ ਲਿਆ ਉਹਨੇ ਇੱਧਰ ਲੈ ਚੱਲ।
ਉੱਤੇ ਬੈਠਣ ਨੂੰ ਆ ਕੇ ਪਿੱਛੇ ਉੱਥੇ ਬੈਠ।
ਚੱਲੀਏ ਫਿਰ ਥੱਲੇ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਘਰਾਚੋਂ ਪਿੰਡ ਵਿੱਚ। ਇੰਨਾ ਸੋਹਣਾ ਪਿੰਡ ਹੈ ਜੀ, ਮੈਨੂੰ ਬਹੁਤ ਵਧੀਆ ਲੱਗਿਆ, ਦਿਲ ਨੂੰ ਸਕੂਨ ਜਿਹਾ ਮਿਲਿਆ, ਪਿੰਡਾਂ ਵਾਲਾ ਮਾਹੌਲ ਮਿਲਿਆ। ਆ ਦੇਖੋ ਪਾਥੀਆਂ ਕਿੰਨੀਆਂ ਸੋਹਣੀਆਂ ਬਣਾਈਆਂ ਹੋਈਆਂ। ਇਹ ਮੇਰੇ ਆਂਟੀ ਜੀ ਨੇ ਪਾਥੀਆਂ ਬਣਾਈਆਂ ਹੋਈਆਂ, ਬਹੁਤ ਖੂਬਸੂਰਤ ਪਾਥੀਆਂ। ਆਪਾਂ ਇਹ ਲਾਵਾਂਗੇ ਚੁੱਲ੍ਹੇ ਦੇ ਵਿੱਚ। ਸ਼ਹਿਰਾਂ ਦੇ ਵਿੱਚ ਤਾਂ ਇਹ ਚੀਜ਼ ਦੇਖਣ ਨੂੰ ਮਿਲਦੀ ਨਹੀਂ ਨਾ।
ਪਾਥੀਆਂ ਚੁੱਲ੍ਹੇ 'ਚ ਹੀ ਲੱਗਦੀਆਂ, ਹੋਰ ਕਿੱਥੇ ਲੱਗਣਗੀਆਂ?
ਪਾਥੀਆਂ ਬਹੁਤ ਜਗ੍ਹਾ ਯੂਜ਼ ਹੁੰਦੀਆਂ, ਪਾਥੀਆਂ ਬਹੁਤ ਜਗ੍ਹਾ ਯੂਜ਼ ਹੁੰਦੀਆਂ।
ਹੋਰ ਕਿਹੜਾ ਗੈਸ ਤੇ ਬਲਣਗੀਆਂ ਇਹ? ਹੂੰ
ਤੇ ਮੇਨ ਗੱਲ ਮੈਨੂੰ ਇਹ ਲੱਗੀ, ਇੱਥੇ ਰੌਣਕ ਮੇਲਾ ਬਹੁਤ ਹੈ। ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਇਹ ਦੇਖਣ ਨੂੰ ਨਹੀਂ ਮਿਲਦਾ।
ਹੂੰ
ਆ ਮੇਰੀਆਂ ਭੈਣਾਂ ਵੀ ਪਹੁੰਚੀਆਂ ਨੇ ਮੈਨੂੰ ਦੇਖਣ ਦੇ ਲਈ।
ਆ ਜਾਓ ਭੈਣੋ।
ਹੈਲੋ ਦੀਦੀ,
ਹੂੰ
ਤੁਹਾਨੂੰ ਕਿਵੇਂ ਲੱਗਿਆ?
ਵਧੀਆ ਜੀ।
ਵਧੀਆ ਲੱਗਿਆ?
ਸਾਨੂੰ ਤਾਂ ਪਿੰਡ ਵਧੀਆ ਆ,
ਹੂੰ ਹਾਂ,
ਬਸ ਸਾਨੂੰ ਵੀ ਵਧੀਆ ਲੱਗਿਆ ਇਹ ਪਿੰਡ, ਸਾਨੂੰ ਵੀ ਬਹੁਤ ਵਧੀਆ ਲੱਗਿਆ ਇਹ ਪਿੰਡ।
ਆ ਤਾਂ ਰਹਿੰਦੇ ਰੋਜ਼ ਹੀ। ਆ ਡਾਲਾ ਉਰੀ, ਡਾਲਾ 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 ਮੰਜਾ ਬੈਠਣ ਵਾਸਤੇ।
ਆ ਮੰਜਾ ਮੰਗਾ ਲਿਆ ਸੀ ਤਾਂ ਪਾਥੀਆਂ 'ਚ।
ਪਰ ਇੱਕ ਗੱਲ ਆ ਜੀ, ਜਿੱਦਾਂ ਕਹਿ ਦਿੰਦੇ ਆ ਕਿ ਸ਼ਹਿਰਾਂ ਨਾਲੋਂ ਪਿੰਡਾਂ 'ਚ ਬਹੁਤ ਵਧੀਆ ਮਾਹੌਲ ਹੋ ਗਿਆ ਹੁਣ।
ਖੜੇ ਇਧਰੋਂ ਸਾਈਡ ਤੇ ਕੈਮਰੇ ਕੇ।
ਪਿੰਡ ਵੀ ਕਿਸੇ ਨਾਲੋਂ ਘੱਟ ਨਹੀਂ ਰਹੇ, ਪਿੰਡ ਬਹੁਤ ਜ਼ਿਆਦਾ ਤਰੱਕੀ ਕਰ ਗਏ।
ਓ ਵੀਰੇ ਲਵਾ
ਮੈਂ ਆ ਗਿਆ ਮੰਜਾ ਵਿੱਚ।
ਦੂਜਾ ਵੀ ਚੱਕ ਲਿਆ, ਦੂਜਾ ਕਾਲੂ।
ਬੈਠ ਜਾਓ ਜੀ, ਬੈਠ ਜਾਓ,
ਲੈ ਵੀ ਸਾਡਾ ਹੱਥ ਕੋਠੇ ਤੇ ਜੀ ਲੱਗ ਗਿਆ, ਤਾਂ ਮੰਜਾ ਹੀ ਮੰਗਾ ਲਿਆ ਉੱਤੇ।
ਦੂਜਾ ਦੂਜਾ ਦੂਜਾ।
ਆ ਬਹਿ ਜਾ, ਬਹਿ ਜਾ, ਆ ਜਾ ਭੈਣੇ।
ਆ ਦੇਖੋ, ਦੂਰ ਦੂਰ ਤੱਕ ਆਪਾਂ ਨੂੰ ਘਰ ਹੀ ਦਿਖ ਰਹੇ ਆ ਹੈ, ਦੂਰ ਦੂਰ ਤੱਕ ਘਰ ਦਿਖ ਰਹੇ
ਬੈਠ ਜਾਓ, ਬੈਠ ਜਾਓ।
ਅਰੇ ਆ ਨਾ, ਮੈਨੂੰ ਐ ਦੱਸ, ਇਹ ਪਾਥੀਆਂ ਤੂੰ ਪੱਥੀਆਂ ਨੇ ਸਾਰੀਆਂ?
ਆ। ਆ ਦੇਖੋ
ਦੂਜਾ ਵੀ ਚੱਕ ਲਿਓ, ਦੂਜਾ ਦੂਜਾ ਇੱਕ ਮੰਜਾ ਹੋਰ।
ਆਂਟੀ ਨੇ ਬੱਤੀਆਂ,
ਤੂੰ ਪੱਥੀਆਂ ਨੇ?
ਆਂਟੀ ਨੇ ਬੱਤੀਆਂ।
ਬੈਠ ਜਾ।
ਅੱਛਾ, ਆਂਟੀ ਨੇ ਬੱਤੀ। ਆ ਜਾਓ ਆਂਟੀ ਇੱਧਰ।
ਆਂਟੀ ਬੈਠੋ ਤੁਸੀਂ,
ਲੈ ਵੀ ਸੁਣਾ ਕੋਈ ਗੱਲਾਂ
ਇਹ ਮੰਜੇ ਕਾੜ ਮੈਂ ਤਾਂ ਕਾਲੂ
ਅਸੀਂ ਵਲੌਗ ਬਣਾਉਂਦੇ ਆ।
ਬਾਤਾਂ, ਆਪਾਂ ਵੀਡੀਓ ਬਣਾ
ਦਾਦੀ ਹੈ,
ਦੇ ਘਰ ਮੈਂ ਤਾਂ ਚੱਪਲਾਂ
ਲਈਏ, ਟਾਈਮ ਪਾਸ ਕਰ ਲਈਏ।
ਆ ਦੇਖੋ, ਆ ਦੇਖੋ।
ਦਾਦੀ ਹੈ ਜੀ ਇਹਨਾਂ ਦੀ ਇਹ।
ਇਕੱਲੇ ਬੈਠੇ ਤਾਂ ਬੋਰ ਹੋ ਜਾਂਗੇ। ਇਹ ਆ ਬਈ ਦਾਦੀ ਹੈਨਾ, ਤੇ ਇਹ ਹੈਗੀਆਂ ਦੀਆਂ ਪੋਤੀਆਂ, ਤੇ ਮੈਂ ਵੀ ਇਹਨਾਂ ਦੀ ਮੈਂ ਵੀ ਇਹਨਾਂ ਦੀ ਪੋਤੀ ਹੀ ਆ। ਦਾਦੀ ਲਾ ਲਓ, ਹੰਟਾ ਆਂਟੀ ਲਾ ਲਓ, ਚਾਚੀ ਲਾ ਲਓ, ਮਾਮੀ ਲਾ ਲਓ, ਜੋ ਮਰਜ਼ੀ ਲਾ ਲਓ ਹਨਾ। ਵਧੀਆ ਬੰਦੇ ਨੇ ਜੀ ਬਹੁਤ। ਮੈਂ ਇਹਨਾਂ ਨੂੰ ਤਾਂ ਖੈਰ ਪਹਿਲੀ ਵਾਰੀ ਮਿਲੀ ਆ, ਤੇ ਬਾਕੀ ਇਹਨਾਂ ਦੇ ਦੂਜੇ ਘਰੇ ਮੈਂ ਜਾਂਦੀ ਰਹਿੰਦੀ ਆ। ਇਹਨਾਂ ਨੇ ਪੂਰੀ ਰੌਣਕ ਲਾ ਰੱਖੀ ਆ ਕੋਠੇ ਤੇ, ਕੋਈ ਬੰਦਾ ਬੋਰ ਨਹੀਂ ਹੋ ਸਕਦਾ ਕਿ ਸਾਡਾ ਤਾਂ ਜੀ ਲੱਗ ਗਿਆ ਆ। ਪਿੱਛੇ ਸਾਰਾ ਥੋੜੇ ਦਿਨਾਂ 'ਚ ਮੱਝ ਵੀ ਕੋਠੇ ਤੇ ਬੰਨਣਗੇ।
ਕੁੱਪ ਵੀ ਜੀ, ਕੁੱਪ ਵੀ ਕੋਠੇ ਤੇ ਆਊਗਾ ਜੀ।
ਥੋੜੇ ਦਿਨਾਂ 'ਚ ਤੇ ਇਹ ਕੀ ਕਹੇ ਗੁਹਾਰੇ ਕੁੱਪ ਵੀ ਕੋਠੇ ਤੇ ਲਾਉਣਗੇ ਇਹ।
ਤੂੜੀ ਵਾਲਾ ਕੁੱਪ ਵੀ ਕੋਠੇ ਤੇ ਜੀ।
ਹਾਂ, ਸ਼- ਆ ਸ਼ਹਿਰਾਂ 'ਚ ਦੇਖਣ ਨੂੰ ਮਿਲਦਾ, ਸ਼ਹਿਰਾਂ 'ਚ ਕਿਤੇ ਨਹੀਂ ਦੇਖਣ ਨੂੰ ਮਿਲਦਾ ਹੈਗਾ। ਦੇਖੋ ਇੰਨਾ ਪਿਆਰ, ਜਦੋਂ ਇਹਨਾਂ ਨੇ ਸਾਨੂੰ ਦੇਖਿਆ ਜੀ, ਇਹ ਆਪਣਾ ਕੰਮ ਛੱਡ ਕੇ ਵੀ ਆ ਗਏ। ਇਹ ਮੇਰੇ ਭੈਣਾਂ ਤੇ ਆ ਮੇਰੇ ਆਂਟੀ ਜੀ, ਇਹ ਮੇਰੇ ਬ੍ਰਦਰ ਖੜੇ ਨੇ ਸਾਹਮਣੇ।
ਹੂੰ
ਮੈਨੂੰ ਬਹੁਤ ਵਧੀਆ ਲੱਗਿਆ।
ਆ ਜਾ ਸੱਤਾ ਹੀ, ਸੱਤਾ ਵੀ ਪਹੁੰਚਿਆ ਹੋਇਆ। ਸੱਤਾ ਦੇ ਵਿਚਾਰ ਸੁਣ ਲਓ। ਬੋਲੀ
ਬਸ ਵਧੀਆ ਲੱਗ ਰਿਹਾ ਜੀ, ਐਨ ਸ਼ਾਂਤ ਜਿਹਾ ਮਾਹੌਲ ਆ।
ਜਿਹੜਾ
ਜਿਵੇਂ ਸ਼ਹਿਰਾਂ ਦੇ ਵਿੱਚ ਮੈਂ ਥੋੜ੍ਹਾ ਜਿਹਾ ਮੋਟਰ ਮੋਟਰਸਾਈਕਲ ਜ਼ਿਆਦਾ ਲੰਘੀ ਜਾਂਦੇ ਆ ਹਨਾ,
ਮਾੜਾ ਜਿਹਾ ਏਦਾਂ ਘੁਮਾ ਘਮੂ ਜੀ ਕੇ ਵੀ ਬੋਲ।
ਪਿੰਡ ਜਾ ਕੇ ਸਕਦੇ।
ਤੇ ਉਰੇ ਬਸ ਐ ਵੀ ਸ਼ਾਂਤੀ ਜਿਹਾ ਇਲਾਕਾ।
ਪਰ ਸਾਰੀ ਗੱਲ ਛੱਡੋ ਜੀ, ਪਿੰਡਾਂ 'ਚ ਪਿਆਰ ਬਹੁਤ ਆ, ਜੋ ਸ਼ਹਿਰਾਂ 'ਚ ਤਾਂ ਘੱਟ ਆ ਪਿਆਰ।
ਹਾਂ,
ਚਾਹੇ ਸ਼ਹਿਰਾਂ 'ਚ ਕੋਈ ਕਿਵੇਂ ਮਰਜ਼ੀ ਕਿਸੇ ਦੇ ਘਰ ਆਈ ਜਾਵੇ, ਕਿਸੇ ਨੂੰ ਕੋਈ ਮਤਲਬ ਨਹੀਂ।
ਸਹੀ ਗੱਲ ਆ।
ਇੱਥੇ ਜੇ ਕਿਸੇ ਨੂੰ ਦੇਖਦੇ ਆ, ਪਿੰਡਾਂ 'ਚ ਇਹ ਪਿਆਰ ਦੇਖਣ ਨੂੰ ਮਿਲਦਾ। ਜਦੋਂ ਕਿਸੇ ਨੂੰ ਦੇਖਦੇ ਆ ਨਾ, ਸਾਰੇ ਆ ਜਾਂਦੇ ਆ, ਘੁਲ ਮਿਲ ਜਾਂਦੇ ਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ।
ਆਹ ਦੇਖ ਲਓ, ਸਾਡੇ ਆਉਣ ਦਾ ਪਤਾ ਲੱਗਿਆ, ਸਾਰੇ ਇਕੱਠੇ ਹੋ ਗਏ, ਦੇਖ ਲਓ ਇੱਥੇ।
ਸਾਡੇ ਕੋਲ ਵੀ ਪਹੁੰਚੇ ਨੇ।
ਹਲੇ ਉਹ ਵੀ ਆਂਢੀ ਗੁਆਂਢੀ ਆ ਰਹੇ ਨੇ।
ਹਜੇ ਹੋਰ ਵੀ ਆਣੇ ਜੀ, ਹਾਲ ਤੱਕ ਅੱਗੇ ਪਤਾ ਨਹੀਂ ਲੱਗਿਆ ਜੀ ਅੱਗੇ।
ਹੂੰ ਹਾਲੇ ਕੁਛ ਕੰਮਾਂ ਤੇ ਗਏ ਹੋਏ ਆ ਕੁਛ, ਹਾਂ,
ਨਹੀਂ, ਪਤਾ ਹੀ ਨਹੀਂ ਲੱਗਿਆ ਜੀ ਅੱਗੇ।
ਕਈ ਅਸੀਂ ਸ਼ਹਿਰਾਂ 'ਚ ਜਿੱਥੇ ਜਾਂਦੇ ਆ ਨਾ, ਵੱਡੀਆਂ ਵੱਡੀਆਂ ਕੋਠੀਆਂ ਹੁੰਦੀਆਂ, ਮੈਂ ਦੇਖ ਸਾਰਿਆਂ ਨੂੰ ਨਹੀਂ ਕਹਿ ਰਹੀ, ਨੜਿਨਵੇਂ ਚੋਂ ਦੋ ਤਿੰਨ ਪਰਸੈਂਟ ਹੁੰਦੇ ਨੇ ਲੋਕ ਹਨਾ।
ਕਈਆਂ ਨੂੰ ਪਤਾ ਨਹੀਂ ਲੱਗਿਆ ਹੈਗਾ।
ਹਮ।
ਅਗਲੇ ਕਈ ਕਹਿੰਦੇ ਨੇ ਚੱਪਲ ਬਾਹਰ ਲਾ ਦਿਓ ਜੀ,
ਹਾਂਜੀ
ਹਾਂ
ਹਾਂ, ਨਹੀਂ ਨਹੀਂ ਜੀ, ਓਕੇ ਜੀ, ਓਕੇ, ਡਨ ਹੀ ਡਨ।
<laughs> ਪੋਚਾ ਲਾਇਆ ਹੋਇਆ ਜੀ, ਚੱਪਲ ਮਰਜੀ ਬਾਹਰ ਕੱਢ ਦੋ ਹਨਾ।
ਸਹੀ ਹੈ ਜੀ, ਸਹੀ।
ਇਹ ਦੇਖ ਲਓ,
ਹਾਂ,
ਇਹਨਾਂ ਨੂੰ ਵਿਚਾਰਿਆਂ ਨੂੰ ਕੋਈ
ਓਕੇ ਜੀ, ਓਕੇ।
ਇੱਥੇ ਦੇਖ ਲਓ, ਕੋਠਾ ਪਾਥੀਆਂ ਦਾ ਭਰ ਰੱਖਿਆ ਇੱਥੇ ਦਾ।
ਪਰਵਾਹ ਨਹੀਂ। ਫਿਰ ਉਹਨਾਂ ਦੇ ਤਾਂ ਮੈਂ ਤਾਂ ਬਾਹਰ ਹੀ ਖੜ ਜਾਂਦੀ ਹਾਂ, ਚੱਪਲ ਨਹੀਂ ਲਾਉਂਦੀ। ਮੈਂ ਕਹਿੰਦੀ ਹਾਂ ਪਾਣੀ ਦੇ ਗਲਾਸ ਇੱਥੇ ਹੀ ਪਿਲਾ ਦੇ, ਮੈਂ ਤਾਂ ਕੰਮ ਜਾਣਾ। ਸੋ ਹੂੰ ਐਦਾਂ ਨਹੀਂ ਕਰਨਾ ਚਾਹੀਦਾ ਹਨਾ।
ਬਹੁਤ ਵਧੀਆ ਬੇਟਾ, ਤੁਹਾਡਾ ਬਹੁਤ ਵਧੀਆ ਪ੍ਰੋਗਰਾਮ ਚੱਲੇ।
ਕੋਈ ਪਤਾ ਨਹੀਂ ਕਿਵੇਂ ਆਪਣੇ ਘਰੇ ਆਉਂਦਾ ਹੈਗਾ, ਤੇ ਆਏ ਗਏ ਦੀ ਆਓ ਭਗਤ
ਹਾਂਜੀ ਹਾਂ,
ਇਹ ਤਾਂ ਜੀ ਦਿਲ ਮਿਲਿਆਂ ਦੇ ਮੇਲਿਆਂ, ਪਤਾ ਨਹੀਂ ਕਦੋਂ ਵਿਛੜ ਜਾਣਾ ਭਰਾਵੋ ਮੇਲਾ ਹਨਾ।
ਚੰਗੀ ਕਰਨੀ ਚਾਹੀਦੀ ਆ।
ਹਾਂ ਜੀ ਹਾਂ, ਕੋਈ ਪਤਾ ਨਹੀਂ।
ਆਪਾਂ ਅੱਜ ਹੈਗੇ ਆ, ਕੱਲ ਨੂੰ ਹੋਈਏ ਨਾ ਹੋਈਏ ਹਨਾ, ਜਾਂ ਹੁਣ ਜਾਂਦੇ ਹੋਈਏ ਨਾ ਹੋਈਏ, ਕੋਈ ਪਤਾ ਨਹੀਂ ਹੈਗਾ ਕਿਸੇ ਨੂੰ, ਠੀਕ ਹੈ ਜੀ। ਇਸ ਕਰਕੇ ਸਾਰਿਆਂ ਨੂੰ ਘੁਲ ਮਿਲ ਕੇ ਰਹਿਣਾ ਚਾਹੀਦਾ। ਪਿੰਡਾਂ 'ਚ ਪਿਆਰ ਤੇ ਸ਼ਹਿਰਾਂ 'ਚ ਵੀ ਪਿਆਰ ਇਵੇਂ ਬਣਾ ਬਣਾ ਕੇ ਰੱਖੋ। ਤੇ ਇਹਨਾਂ ਨੂੰ ਦੇਖੋ ਕਿੰਨੀ ਖੁਸ਼ੀ ਹੋਈ ਹੈ ਸਾਡੇ ਆਉਣ ਦੀ। Thank you ਵੀਰੇ, ਤੁਸੀਂ ਬਹੁਤ ਸਾਡਾ ਸਤਿਕਾਰ ਕੀਤਾ, ਜੋ ਵੀ ਤੁਸੀਂ ਖਾਇਆ ਪਿਲਾਇਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਜ਼ਿਆਦਾ ਖੁਸ਼ੀ ਹੋਈ ਆ ਬੇਟਾ ਸਾਨੂੰ ਤਾਂ, ਬਹੁਤ ਬਹੁਤ ਤੁਹਾਡਾ, ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ
ਬਾਕੀ ਹੋਰ ਕਿਸੇ ਨੇ ਬੋਲਣਾ ਵੀ ਬੋਲੋ।
ਠੀਕ ਹੈ ਆਂਟੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਨੂੰ
ਤੇ ਬਹੁਤ ਵਧੀਆ ਬੇਟਾ, ਬਹੁਤ ਵਧੀਆ ਤੁਹਾਡਾ
ਹੈਲੋ।
ਉਹ ਕਰਿਆ ਹਨਾ, ਸਾਨੂੰ ਵਧੀਆ ਲੱਗਿਆ।
ਫੰਕਸ਼ਨ, ਬਹੁਤ ਵਧੀਆ ਪ੍ਰੋਗਰਾਮ ਵਧੀਆ ਮਿਲਦਾ ਰਹੇ, ਤੁਹਾਡੀ ਚੜ੍ਹਦੀ ਕਲਾ ਰਹੇ।
ਹਾਂ,
ਹਾਂ, ਆ ਗਈ ਜੀ। ਮੈਨੂੰ WhatsApp ਤੇ ਕਰੀ ਤੇ ਵੀ ਕੰਮ।
ਬੋਲ।
ਦੋਸਤੋ, ਮੇਰੇ ਪਿੱਛੇ ਜਿਹੜੀਆਂ ਤੁਸੀਂ ਇਹ ਪਾਥੀਆਂ ਦੇਖ ਰਹੇ ਹੋ ਨਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ। ਇੱਥੇ ਪਿੰਡਾਂ 'ਚ ਕੋਈ ਪਰਵਾਹ ਨਹੀਂ ਕਰਦਾ। ਜੇ ਅਸੀਂ ਕਹੀਏ ਨਾ ਚਾਰ ਪਾਥੀਆਂ ਦੇ ਦੇ, ਅਗਲਾ ਟੋਕਰਾ ਭਰ ਕੇ ਚੁਕਾ ਦਿੰਦਾ। ਪਰ ਜੇ ਤੁਸੀਂ ਮੁੱਲ ਲੈਣ ਜਾਓ ਨਾ, ਅੱਜ ਕੱਲ ਪਾਥੀਆਂ ਵੀ ਵਿਕਦੀਆਂ ਨੇ ਛੇ ਸੱਤ ਰੁਪਏ ਦੀ ਇੱਕ ਪਾਥੀ ਹੈ।
ਉਹ ਵੀ ਆਨਲਾਈਨ ਸ਼ਾਪ ਤੇ, ਆਨਲਾਈਨ ਸ਼ਾਪ ਤੇ।
ਆਨਲਾਈਨ ਸ਼ਾਪ ਤੇ ਵੀ ਪਾਥੀਆਂ ਅੱਜ ਕੱਲ ਚੱਲਦੀਆਂ ਨੇ, ਜੇ ਤੁਸੀਂ ਮੰਗਾਉਣੀਆਂ ਨੇ।
ਜੇ ਤੁਹਾਨੂੰ ਆਨਲਾਈਨ ਕੋਈ ਬੁਕਿੰਗ ਕਰਦੇ ਆਰਡਰ, ਤੁਸੀਂ ਭੇਜ ਦੋਗੇ?
ਲਈ ਜਾਇਓ, ਤੁਹਾਡੇ ਲਈ ਕਾਹਦੀ ਆਰਡਰ ਹੈ?
ਵੈਸੇ
ਨਹੀਂ, ਆਨਲਾਈਨ ਸ਼ਾਪ ਤੇ ਵਿਕਦੀ ਆ ਆਂਟੀ, ਰਾਤ ਵੀ ਵਿਕਦੀ ਆ ਆਨਲਾਈਨ ਸ਼ਾਪ ਤੇ।
ਗੱਲ ਸੁਣਿਓ ਮੇਰੀ, ਜਿਹੜੀਆਂ ਆਹ ਪਾਥੀਆਂ ਬਣਾਈਆਂ ਹੋਈਆਂ ਨੇ, ਸੱਤਿਆ ਉਹਨੂੰ ਦੇ ਦੇ ਕੈਮਰਾ ਜੇ ਆ
ਚੰਡੀਗੜ੍ਹ ਜਾ ਕੇ ਦੇਖੋ।
ਪੰਜ ਰੁਪਏ ਪਾਥੀ ਵੇਚਦੀ ਆ।
ਜਾ ਵਿੱਚ। ਫੜੀ ਕੋਈ ਫੜਿਓ, ਆਣਾ ਹੈ ਤੂੰ ਵਿੱਚ ਹੈ, ਆ ਜਾ।
ਚੱਲ ਬਣਾ, ਹਾਂ ਆ ਜਾ। ਹਾਂ
ਜਿਹੜੀਆਂ ਜਿਹੜੀਆਂ ਇਹ ਪਾਥੀਆਂ ਨੇ ਨਾ, ਇਹ ਛੇ ਸੱਤ ਰੁਪਏ ਵਾਲੀ ਨਹੀਂ ਹੈਗੀ, ਇਹ ਵੀਹ ਰੁਪਏ ਵਾਲੀ ਹੈ, ਡਬਲ ਨੇ
ਉਹ ਦੀਦੀ ਨੂੰ ਲੈ ਲਓ ਤੁਸੀਂ।
ਹਾਂ, ਆ ਵੱਡੀ ਪਾਥੀ ਬਣੀ ਵੀ ਆ, ਦੇਖ ਲਓ ਜੀ।
ਇਹ। ਮੇਰੇ ਤਾਂ ਇੱਕ ਮਸਾਂ ਚੱਕੀ ਜਾਂਦੀ ਆ।
ਆ ਬਹੁਤ ਬੜੀ ਪਾਥੀ ਆ।
ਨਾਲੇ ਸੁੱਕਣ ਚ ਵੀ ਹਫਤਾ ਲਾ ਦਿੰਦੀ ਆ।
ਐਂ ਚੱਕ ਕੇ ਦਿਖਾਵਾਂ। ਆ ਬੱਲੇ ਬੱਲੇ ਬੱਲੇ, ਇਹ ਤਾਂ ਸਾਰੀ ਉਂਗਲ ਤਸਲੇ ਚ ਆਊ।
ਆਂਟੀ, ਤਾਂ ਇੱਕ ਤਸਲੇ ਚ ਕਿੰਨੀਆਂ ਆਏਗੀਆਂ ਜੀ ਇਹ?
ਤਿੰਨ ਕੰਮ ਆ ਮਤਲਬ, ਤਿੰਨ ਜਾਂ ਚਾਰ ਬਸ।
ਤਿੰਨੋਂ ਹੀ ਆਵੇਂਗੀਆਂ ਜੀ, ਪੰਜ ਵੀ ਨਹੀਂ, ਤਿੰਨੋਂ ਹੀ ਆਵੇਂਗੀਆਂ।
ਜਿਹੜੀਆਂ ਹਾਂ, ਜਿਹੜੀਆਂ ਆਮ ਪਾਥੀਆਂ ਹੁੰਦੀਆਂ ਤਾਂ ਇੰਨੀਆਂ ਇੰਨੀਆਂ ਕੁ ਹੁੰਦੀਆਂ ਨੇ, ਛੋਟੀਆਂ ਛੋਟੀਆਂ ਹਨਾ।
ਇਹ ਪਾਥੀਆਂ ਨਹੀਂ, ਇਹਨੂੰ ਆਪਾਂ ਪਾਥਾ ਕਹਿ ਸਕਦੇ।
ਪਾਥਾ ਪਾਥਾ
ਆਹ ਦੇਖੋ, ਪਾਥਾ ਹੀ ਹੁੰਦਾ ਫਿਰ ਇਹ, ਪਾਥੀ ਤਾਂ ਛੋਟੀ ਹੁੰਦੀ ਆ।
ਪਾਥੀਆਂ ਦੇ ਪਾਥੀਆਂ ਦੇ ਮੰਮੀ ਡੈਡੀ ਨੇ।
ਆ ਪਾਥੀ ਦਾ ਭਈਆ ਇੱਕ ਛੋਟੀ ਜਿਹੀ ਆ।
ਹਾਂ,
ਇਹ ਵੀ ਵੱਡੀ ਆ।
ਜਿਹੜਾ ਕੜਾ
ਪਾਥੀ ਵੀ ਦਿਖਾ ਦੇ।
ਆ ਛੋਟੀ ਆ।
ਕੇ ਲੈ ਲੈ ਚੱਲ
ਹਾਂ, ਆਮ ਛੋਟੀਆਂ ਛੋਟੀਆਂ ਹੁੰਦੀਆਂ ਨੇ, ਉਹ ਛੇ ਸੱਤ ਰੁਪਏ ਦੀ ਇੱਕ ਆਉਂਦੀ ਆ ਹਨਾ। ਇਹ ਤੁਸੀਂ ਆਪ ਹੀ ਹਿਸਾਬ ਲਾ ਲਓ, ਇਹਨੂੰ ਨਾਪ ਕੇ ਦੇਖ ਲਓ, ਮੈਂ ਕਹਿੰਦੀ ਆ ਪੰਜ ਕਿਲੋ ਦੀ ਪੱਕਾ ਹੋਊਗੀ। ਹੈ ਬੋਲਣਾ ਕੁਛ?
ਬਾਕੀ ਮਿਹਨਤ ਕਿੰਨੀ ਲੱਗਦੀ ਹੈ ਜੀ, ਉਹ ਨੀਚੋਂ ਲਿਆਉਂਦੇ ਨੇ ਦੇਖੋ।
ਮਿਹਨਤ ਬਹੁਤ ਲੱਗਦੀ ਹੈ।
ਮੈਨੂੰ ਪਤਾ ਲੱਗਦੀ ਆ।
ਮੰਮੀ ਨੂੰ ਪੁੱਛ ਲਓ ਵੀ ਜਦੋਂ ਚੜਦੀ ਹੈ ਲੈ ਕੇ ਵਾਹ।
ਹਾਂ
ਪਰ ਪੰਜ ਸੌ ਦੀ ਇੱਕ ਪਾਥੀ ਹੋ ਸਕਦੀ ਹੈ ਜੀ ਇਹ।
ਲੈ ਵੀ ਜੀ ਨਾ,
ਲੈ ਪਾਥੀਆਂ ਦਾ ਫਾਇਦਾ ਬਹੁਤ ਆ।
ਜੇ ਤੁਹਾਡੇ ਬ- ਹਾਂ, ਫਾਇਦੇ ਦੱਸੀ ਦੇ।
ਜਿਹੜੀ ਪਾਥੀ ਦੀ ਖਾ ਲੈ, ਰੋਟੀ ਪੱਕੀ ਹੋਈ ਖਾ ਲੇਗਾ, ਉਹਦਾ
ਹਾਂ
ਪਾਥੀ ਖਾ ਲਈ।
ਟੇਸਟ ਹੀ ਅਲੱਗ ਹੋਏਗਾ।
ਹੂੰ ਅੱਛਾ, ਇੱਕ ਗੱਲ ਹੋਰ ਦੱਸ
ਹਾਂ
ਹਾਂ ਹਾਂ ਹਾਂ ਹਾਂ ਹਾਂ
ਦਿੰਨੀ ਆ ਹੈਨਾ, ਜਦੋਂ ਆਪਾਂ ਇਹਨੂੰ ਚੁੱਲ੍ਹੇ 'ਚ ਬਾਲ ਲੈਂਦੇ ਆ, ਪਹਿਲਾਂ ਤਾਂ ਇਹ ਰੋਟੀ ਪਕਾਉਣ ਦੇ ਕੰਮ ਆਉਂਦੀ ਆ।
ਹਾਂ,
ਉਹ ਤੋਂ ਬਾਅਦ ਜਿਹੜੀ ਇਹਦੀ ਰਾਖ ਹੁੰਦੀ ਆ ਨਾ, ਉਹ ਇੱਕ ਤਾਂ ਪਲਾਂਟ ਦੇ ਵਿੱਚ ਆਪਾਂ ਯੂਜ਼ ਕਰਦੇ ਆ, ਖੇਤਾਂ 'ਚ ਪੈਂਦੀ ਆ ਖਾਦ ਦੇ ਤੌਰ ਤੇ।
ਹਾਂ ਹਾਂ ਹਾਂ।
ਪਾਥੇ ਖਾਣ ਦੇ ਕੰਮ ਆਉਂਦੀ ਆ।
ਭਾਂਡੇ ਮਾਂਜਣ ਕੇ ਕੰਮ।
ਦੂਜੀ ਆਪਾਂ ਭਾਂਡੇ ਮਾਂਜਣ ਲਈ ਯੂਜ਼ ਕਰਦੇ ਆ।
ਹੂੰ
ਇਹਨੂੰ ਬੁਲਾ ਲਾ ਤਾਂ ਇਹ ਕਾਮਲ।
ਪਿੰਡਾਂ 'ਚ ਜਿਹੜੇ ਹੈਗੇ ਨਾ ਪਾਥੀਆਂ ਦੇ ਮਾਂਜੇ ਹੋਏ ਭਾਂਡਿਆਂ 'ਚ ਕੋਈ ਕੀਟਾਣੂ ਨਹੀਂ ਰਹਿੰਦਾ, ਬਹੁਤ ਵਧੀਆ ਹੁੰਦੀ ਆ। ਇਹ ਬੜਾ ਕੰਮ ਆਉਂਦੀਆਂ ਨੇ ਆਪਣੇ।
ਇਹ ਤਾਂ ਫ੍ਰੀ ਦੀ ਸਾਬਣ ਆ ਬਾਈ।
ਉਹ ਫਿਰ ਤੀਜਾ ਕੰਮ ਹੋਰ ਵੀ ਕੰਮ ਸਾਫ਼ ਕਰਨ ਦੀ ਆਂਦੀ ਹੈ ਜੀ ਇਹ।
ਬਾਕੀ ਆਪਾਂ ਗੱਲਾਂ ਗੱਲਾਂ 'ਚ ਇੱਕ ਦੂਜੇ ਨੂੰ ਕਹਿ ਦਿੰਦੇ ਨੇ, ਜੇ ਕੋਈ ਜ਼ਿਆਦਾ ਭਕਾਈ ਮਾਰਦਾ ਵੀ ਤੂੰ ਸਵਾਹ ਖਾ ਲਾ।
ਇਹ ਸੁਆਹ ਖਾਣ ਦੇ ਕੰਮ ਵੀ ਆਉਂਦੀ ਆ।
ਹਾਂ,
ਹੁਣ ਤਾਂ
ਇਹ ਸਵਾਹ ਆਪਾਂ ਖਾ ਵੀ ਸਕਦੇ ਆ, ਸ਼ੁੱਧ ਹੁੰਦੀ ਆ
ਖਾਣ ਚ ਵੀ ਕੰਮ
ਹੁਣ ਤਾਂ ਭਾਈ ਸੁਆਹ ਵੀ ਵਿਕਣ ਲੱਗ ਗਈ ਕੰਪਨੀਆਂ
ਮੈਂ ਛੋਟੀ ਹੁੰਦੀ ਬਥੇਰੀ ਖਾਂਦੀ ਸੀ,
ਸਵਾਹ ਵੀ ਸੱਚ।
ਦੇ ਵਿੱਚ।
ਹਾਂ, ਆਨਲਾਈਨ ਉਹ
ਹਾਂ,
ਕਿੰਨੀ ਸਵਾਦ ਹੁੰਦੀ ਸੀਗੀ।
ਪੈਕਿੰਗ ਹੋ ਕੇ ਆਉਂਦੀ ਆ। ਸਵਾ
ਮੈਂ ਦੇਖੀ ਆ, ਸੁਆਹ ਵਿਕਦੀ ਆ।
ਵੱਡੇ ਵੱਡੇ ਉਹਦੇ 'ਚ ਮਾਲਾਂ 'ਚ ਸਵਾਹ ਦੇ ਪੈਕਟ ਹੁੰਦੇ ਨੇ ਰੱਖੇ ਹੋਏ, ਵੇਚਦੇ।
ਹਾਂ, ਪਰ ਜੇ ਖਾ ਲਏ ਇਸ ਨਾਲ ਦੰਦ ਬਿਲਕੁਲ ਸਾਫ਼ ਹੋ ਜਾਂਦੇ ਆ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ।
ਤੂੰ ਮਾਂਜ ਕੇ ਦਿਖਾਈ ਦੰਦ।
ਭਾਂਡੇ ਮਾਂਜਣ ਦੇ ਵੀ ਕੰਮ ਆਉਂਦੇ।
ਹਾਂ, ਭਾਂਡੇ ਮਾਂਜਣ ਦੇ ਕੰਮ ਆਉਂਦੀ ਆ।
ਬਾਕੀ ਜਿਹੜੇ ਫਾਇਦੇ ਆ ਉਹ ਸਾਨੂੰ ਪਤਾ ਨਹੀਂ ਹੈਗਾ, ਫਾਇਦੇ ਹੋਰ ਵੀ ਹੋਣਗੇ ਇਸਕੇ।
ਫਾਇਦੇ ਤਾਂ ਵੀਰ ਜੀ ਬਥੇਰੇ ਨੇ ਇਹਨਾਂ ਦੇ।
ਸਰਚ ਮਾਰੋ।
ਚਲੋ ਹਾਂ, ਬਾਕੀ ਮੈਂ ਕਈ ਵਾਰੀ ਦੇਖਿਆ ਪਿੰਡਾਂ 'ਚ ਜਿਵੇਂ ਕੋਈ ਸੜਕ ਸੁੜਕ ਟੁੱਟੀ ਹੁੰਦੀ ਹੈ ਨਾ, ਮੀਂਹ ਮੂੰਹ ਪੈ ਜਾਂਦਾ, ਉੱਥੇ ਵੀ ਰਾਖ ਸਿੱਟ ਦਿੰਦੇ ਆ ਉਹਨੂੰ ਸੁਕਾਉਣ ਵਾਸਤੇ।
ਹਾਂ ਹਾਂ, ਇਹਦਾ ਬਹੁਤ ਕੰਮ ਆਉਂਦੀ ਆ।
ਹੂੰ ਹੂੰ ਲੈ ਬਈ, ਜੇ ਸਾਡੀ ਵੀਡੀਓ ਵਧੀਆ ਲੱਗੇ।
ਬਾਕੀ ਇਹ ਆ ਬਈ ਆਪਣੇ ਸਿਲੰਡਰ ਦੇ ਪੈਸੇ ਬਚਦੇ ਆ।
ਹਾਂ, ਸਿਲੰਡਰ ਦੇ ਪੈਸੇ ਹੀ ਬਚ ਜਾਂਦੇ ਨੇ, ਫਿਰ ਉਹਨੇ ਹੀ ਮੱਝ ਤੇ ਲੱਗ ਜਾਂਦੇ ਨੇ।
ਹੂੰ
ਮੱਝ ਕਿਹੜਾ ਫ੍ਰੀ ਆ ਜਾਂਦੀ ਆ?
ਉਹ ਨਹੀਂ, ਮੱਝ ਫਿਰ ਦੁੱਧ ਵੀ ਤਾਂ ਪੀਂਦੇ ਆ ਨਾ।
ਉਹ ਲੱਖ ਰੁਪਏ ਦੀ ਤਾਂ ਅੱਜ ਕੱਲ ਮੱਝ ਆਂਦੀ ਆ। ਫੀਡ ਪਤਾ, ਮੱਝ ਦੀ ਖਲ ਪਤਾ ਕਿੰਨੀ ਮਹਿੰਗੀ ਆ?
ਉਹ ਫਿਰ ਦੁੱਧ ਦੁੱਧ ਵੀ ਦਿੰਦੇ ਆ, ਪਾਥੀਆਂ ਵੀ ਬਚਦੀਆਂ। ਚਲੋ
ਮੱਝ ਦੀ ਸਾਂਭ ਸੰਭਾਲ ਪਤਾ ਕਿੰਨੀ ਔਖੀ ਆ?
ਕਿੰਨੇ ਵਜੇ ਸ਼ੁਰੂ ਹੋਏਗਾ ਵੀਰੇ?
ਚਲੋ ਉਹਦਾ ਫਿਰ ਕਰਨੀ ਪਵੇਗੀ ਨਾਲ ਨਾਲ।
ਮੱਝ ਸਾਲ ਤੋਂ ਹੋ ਰਹੀ ਬਸ, ਉਹ ਪਹਿਲੇ ਹੀ ਟਾਈਮ ਹੁੰਦਾ।
ਹਾਂ, ਮੱਝ ਤਾਂ ਬੰਦਿਆਂ ਤੋਂ ਵੀ ਜ਼ਿਆਦਾ ਖਾਂਦੀ ਆ, ਚਾਰਾ ਬੀਜਣਾ ਪੈਂਦਾ ਹੈ ਹਨਾ।
ਹਾਂ, ਪਰ ਇਹ ਵੀ ਉਨਾ ਕੁ ਮੁੱਲ ਵੀ ਦਿੰਦੀ ਆ।
ਸੋ ਹਾਂ, ਨਹੀਂ, ਮੱਝ ਫੈਮਿਲੀ ਦਾ ਜੀ
ਮੁੱਲ ਦਾ।
ਉਹਨਾਂ ਦਾ ਫੋਨ ਆਇਆ ਸੀ।
ਬਣ ਜਾਂਦੀ ਹੈ ਜਦੋਂ ਪੱਲੇ ਹੁੰਦੇ ਆ।
ਤੂੰ ਨਾ ਦੇਖ, ਵੀਰਾ ਦੇਖੇਗਾ।
ਹੈਂ, ਕੀ ਹੋ ਗਿਆ?
ਨਾ ਮੈਂ ਬੋਲ, ਉਹ ਡੈਡੀ ਆਏ।
ਪਿੱਛੇ ਦੇਖ।
ਲੈ ਵੀ ਸਾਡੇ ਅੰਕਲ ਜੀ ਵੀ ਆ ਗਏ। ਅੰਕਲ ਜੀ, ਸਤਿ ਸ੍ਰੀ ਅਕਾਲ।
ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਅੰਕਲ ਜੀ, ਕੀ ਕਰਕੇ ਆਏ ਹੋ?
ਕੰਮ ਤੋਂ ਆਇਆ ਭਾਈ।
ਕੰਮ ਤੋਂ ਆਏ ਆ?
ਹਾਂ।
ਦੇਖੋ ਜੀ, ਅੰਕਲ ਜੀ ਨੇ ਇੰਨੀ ਖੁਸ਼ੀ ਚੜੀ ਸਾਡੇ ਕਰਕੇ, ਅੰਕਲ ਜਲਦੀ ਕੰਮ ਤੋਂ ਆ ਗਏ।
ਸਤਿ ਸ੍ਰੀ ਅਕਾਲ ਭਾਈ।
ਅੰਕਲ ਜੀ, ਠੀਕ ਹੋ?
ਹਾਂ, ਠੀਕ ਆ ਭਾਈ।
ਅੱਛਾ, ਦੇਖੋ ਅੰਕਲ ਨੂੰ ਹੋਰ ਕਿਸੇ ਚੀਜ਼ ਦੀ ਫਿਕਰ ਨਹੀਂ। ਅੰਕਲ ਨੇ ਆਨਸਰ ਪੁੱਛਿਆ ਵੀ ਚਾਹ ਪਿਲਾ ਦੀ ਬੱਚਿਆਂ ਨੂੰ, ਤੇ ਆਂਟੀ ਕਹਿੰਦੇ ਚਾਹ ਪੀ ਲਈ ਇਹਨਾਂ ਨੇ।
ਦਿਹਾੜੀ ਕਰਕੇ ਆਏ ਨੇ ਜੀ।
ਹੋਰ ਸਵੇਰ ਦੇ ਕੰਮ ਕਰਕੇ ਆਏ ਨੇ ਬਈ, ਦੇਖ ਲਓ ਤੁਸੀਂ ਕਿੰਨੀ ਮਿਹਨਤ ਕਰਦੇ ਨੇ।
ਹਾਂ।
ਨੇੜੇ ਨੂੰ ਆ ਕੇ ਦਿਖਾ ਦਿਓ ਮਾੜਾ ਜਿਹਾ ਹੋਰ ਸਾਨੂੰ। ਵਿਚਾਰਿਆਂ ਨੇ ਆ ਕੇ।
ਅੰਕਲ ਜੀ, ਹੋਰ ਠੀਕ ਹੋ ਤੁਸੀਂ?
ਹਾਂ, ਠੀਕ ਆ ਭਾਈ।
ਅੱਛਾ ਜੀ।
ਹਾਂ।
ਅੱਛਾ ਜੀ, ਹੋਰ ਕਿੱਥੇ ਕੰਮ ਚੱਲ ਰਿਹਾ?
ਬੋਲੀ ਜਾਓ ਨਾਲ ਨਾਲ।
ਕੰਮ ਆ ਉਰੀ ਪਿੰਡ 'ਚ ਹੈ ਜੀ।
ਅੱਛਾ, ਉਰੀ ਪਿੰਡ ਚ ਆ?
ਹਾਂ ਜੀ।
ਚਲੋ ਫਿਰ ਚਾਹ ਪਾਣੀ ਪੀਨੇ ਆਪਾਂ।
ਹਾਂ, ਚਲੋ ਭਾਈ, ਚਾਹ ਪਾਣੀ ਪੀਓ।
ਹੂੰ, ਆ ਜਾਓ ਬਈ ਥੱਲੇ, ਚਾਹ ਪਾਣੀ ਪੀਵਾਂਗੇ।
ਆ ਜਾਓ ਜੀ, ਅੰਕਲ ਨਾਲ ਪੀਂਦੇ ਆ ਚਾਹ ਪਾਣੀ।
ਹੋਰ ਲੈ ਵੀ ਵੀਡੀਓ ਵਧੀਆ ਲੱਗੇ ਸ਼ੇਅਰ ਮਾਰ ਦਿਓ ਹਨਾ, ਮੈਂ ਤਾਂ ਨਹੀਂ ਭਕਾਈ ਮਾਰੀ ਜਾਣੀ ਆ।
ਚਲੋ।
ਠੀਕ ਹੈ ਜੀ, ਹੁਣ ਸਤਿ ਸ੍ਰੀ ਅਕਾਲ।
ਨਾ ਜੀ, ਭਾਈ ਕਿਉਂ ਮਾਰਦੇ ਹੋ ਤੁਸੀਂ? ਕੰਮ ਦੀ ਗੱਲ ਕਰਦੇ ਹੋਗੇ।
ਚੰਗਾ ਭਾਈ, ਸਤਿ ਸ੍ਰੀ ਅਕਾਲ।